ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਜਸਪ੍ਰੀਤ ਇਨਕਾਊਂਟਰ ਦੀ। ਜਸਪ੍ਰੀਤ ਕੈਨੇਡਾ ਦੀ ਧਰਤੀ ਤੇ ਰਹਿਣ ਵਾਲਾ ਮਾਪਿਆਂ ਦਾ ਇਕਲੌਤਾ ਪੁੱਤਰ, ਜਿਹਦੇ ਕੇਸ ਦਾੜ੍ਹੀ ਵੀ ਰੱਖੇ ਸੀ, ਪੱਗ ਵੀ ਬੜੀ ਸੋਹਣੀ ਬੰਨ੍ਹ ਕੇ ਰੱਖਦਾ ਸੀ। ਉਹਦੇ ਮਾਪਿਆਂ ਨੂੰ ਨਹੀਂ ਪਤਾ ਸੀ ਕਿ ਜਸਪ੍ਰੀਤ ਦੀ ਮੌਤ ਅਚਨਚੇਤ ਉਹਨੂੰ ਖਿੱਚ ਕੇ ਪੰਜਾਬ ਦੀ ਧਰਤੀ ਤੇ ਲੈ ਆਵੇਗੀ। ਦੋਸਤੋ, ਨਹੀਂ ਪਤਾ ਸੀ। ਮਾਪੇ ਉਹਦੇ ਫੋਨ ਨੂੰ ਉਡੀਕਦੇ ਸੀ ਸੁੱਖ ਸ਼ਾਂਤੀ ਦੇ ਨੂੰ, ਪਰ ਉਹਨਾਂ ਨੂੰ ਇੰਜ ਨਹੀਂ ਸੀ ਪਤਾ ਕਿ ਜਸਪ੍ਰੀਤ ਪੰਜਾਬ ਦੀ ਧਰਤੀ ਤੇ ਪਹੁੰਚਿਆ ਹੋਇਆ ਹੈ ਤੇ ਮੌਤ ਬਿਲਕੁਲ ਉਹਦੇ ਨੇੜੇ ਖੜ੍ਹੀ ਹੈ। ਮੈਂ ਦੋਸਤੋ ਗੱਲ ਕਰ ਰਿਹਾ, ਜਿਹੜਾ ਬੱਚਾ ਅਗਵਾ ਕੀਤਾ ਗਿਆ, ਸਾਰੇ ਪੰਜਾਬ ਨੂੰ ਪਤਾ ਹੈ, ਬੜਾ ਹਾਈਲਾਈਟ ਕੇਸ ਸੀ। ਤੇ ਜਦੋਂ ਬੱਚੇ ਨੂੰ ਪੁਲਿਸ ਨੇ ਥੋੜ੍ਹੇ ਸਮੇਂ ਦੇ ਬਾਅਦ 24 ਘੰਟਿਆਂ ਦੇ ਵਿੱਚ ਹੀ ਉਹਨਾਂ ਨੇ ਦਾਅਵਾ ਕੀਤਾ, ਸਰਦਾਰ ਮਨਦੀਪ ਸਿੰਘ ਸਿੱਧੂ ਜਿਹੜੇ ਡੀਆਈਜੀ ਪਟਿਆਲਾ ਸੀ, ਕਿ ਅਸੀਂ ਬੱਚੇ ਨੂੰ ਛੁਡਾ ਲਿਆ ਹੈ। ਬੱਚੇ ਨੂੰ ਸਹੀ ਸਲਾਮਤ ਉਹਦੇ ਮਾਪਿਆਂ ਕੋਲੇ ਪਹੁੰਚਾ ਦਿੱਤਾ ਹੈ ਤੇ ਪੁਲਿਸ ਦੀ ਦੋਸਤੋ ਬੜੀ ਤਾਰੀਫ ਹੋਈ। ਹਰ ਇੱਕ ਨੇ ਕੀਤੀ, ਮੈਂ ਵੀ ਕੀਤੀ, ਸਾਰਿਆਂ ਨੇ ਕੀਤੀ, ਕਿਉਂਕਿ ਬੱਚੇ ਦੀ 8 ਸਾਲ ਦਾ ਜਿਹੜਾ ਬੱਚਾ ਸੀ, ਉਹਦੀ ਉਮਰ ਬਚਾ ਦਿੱਤੀ ਸੀ, ਉਹਦੀ ਜ਼ਿੰਦਗੀ ਬਚਾ ਦਿੱਤੀ ਸੀ ਤੇ ਪੁਲਿਸ ਨੂੰ ਸਾਰਿਆਂ ਨੇ ਬੜੀ ਸ਼ਾਬਾਸ਼ੀ ਦਿੱਤੀ। ਪਰ ਦੋਸਤੋ ਕੀ ਹੁੰਦਾ ਹੈ, ਉਹੀ ਪੁਲਿਸ ਦੇ ਇੰਸਪੈਕਟਰ, ਤਿੰਨ ਇੰਸਪੈਕਟਰ ਜਿਨ੍ਹਾਂ ਨੇ ਗੋਲੀ ਚਲਾਈ ਸੀ, ਬਿਆਨ ਦਿੱਤੇ ਹੈ ਕਿ ਅਸੀਂ ਜਸਪ੍ਰੀਤ ਨੂੰ ਮਾਰਿਆ ਕਿਉਂਕਿ ਉਹਨੇ ਅੱਗੋਂ ਸਾਡੇ ਤੇ ਗੋਲੀ ਚਲਾ ਦਿੱਤੀ ਸੀ ਜਦੋਂ ਬੱਚੇ ਨੂੰ ਅਸੀਂ ਲੈਣ ਗਏ। ਕੀ ਹੋਇਆ ਦੋਸਤੋ? ਕਰਨਲ ਬਾਠ, ਜਿਹੜਾ ਕਰਨਲ ਬਾਠ ਦਾ ਕੇਸ ਹੋਇਆ, ਉਹਨੂੰ ਸਾਰੇ ਤੁਸੀਂ ਜਾਣਦੇ ਹੋ। ਪਿਛਲੇ ਮਹੀਨੇ ਕਰਨਲ ਬਾਠ ਤੇ ਉਹਦਾ ਬੇਟਾ ਅੰਗਦ ਦਿੱਲੀ ਤੋਂ ਆਏ, ਆ ਕੇ ਪਟਿਆਲੇ ਇੱਕ ਢਾਬੇ ਤੇ ਰੁਕੇ। ਉਹਨਾਂ ਨੇ ਸੋਚਿਆ ਕਿ ਰਾਤ ਦਾ ਸਮਾਂ ਹੈ, ਘਰੇ ਜਾ ਕੇ ਬੁੜ੍ਹੀਆਂ ਨੂੰ ਕਿੱਥੋਂ ਉਠਾਵਾਂਗੇ, ਕਿਉਂ ਨਾ ਇੱਥੇ ਹੀ ਕੁਝ ਖਾ ਪੀ ਲਿਆ ਜਾਵੇ। ਉਹਨਾਂ ਨੇ ਦੋਨੇ ਪੁੱਤਰ ਤੇ ਪਿਤਾ ਨੇ ਮੈਗੀ ਆਰਡਰ ਕੀਤੀ ਤੇ ਮੈਗੀ ਉਹ ਖਾ ਰਹੇ ਸੀ। ਇੰਨੇ ਨੂੰ ਉੱਥੇ ਪੁਲਿਸ ਪਹੁੰਚ ਗਈ। ਪੁਲਿਸ ਦੇ ਵਿੱਚ ਉਹੀ ਚਾਰੇ ਇੰਸਪੈਕਟਰ ਤੇ ਉਹਨਾਂ ਦੇ ਨਾਲ ਉਹਨਾਂ ਦੇ ਗਨਮੈਨ। ਕਹਿੰਦੇ ਆ ਕੇ ਗੱਡੀ ਪਾਰਕਿੰਗ ਕਰਨ ਦੇ ਵਾਸਤੇ ਕੁਝ ਰੌਲਾ ਹੋਇਆ, ਗਾਲੀ ਗਲੋਚ ਹੋਈ। ਇਹ ਤੇ ਉਹ ਜਾਣਦੇ ਆ ਜਾਂ ਪ੍ਰਮਾਤਮਾ ਜਾਣਦਾ ਹੈ ਕਿ ਕਸੂਰ ਉਸ ਟਾਈਮ ਕਿਸ ਦਾ ਸੀ। ਕਰਨਲ ਦੇ ਬੇਟੇ ਦਾ ਸੀ। ਪੁਲਿਸ ਵੱਲੋਂ ਆਖਿਆ ਗਿਆ ਕਿ ਕਰਨਲ ਦੇ ਬੇਟੇ ਨੇ ਪਹਿਲਾਂ ਹੱਥ ਚੁੱਕਿਆ, ਤਾਂ ਅਸੀਂ ਬਾਅਦ ਵਿੱਚ ਚੁੱਕਿਆ। ਉਹ ਦੋਸਤੋ ਸਾਰਾ ਕੁਝ ਇਨਕੁਆਰੀ ਚੱਲ ਰਹੀ ਹੈ, ਉਹ ਜਾਂਚ ਦੇ ਘੇਰੇ 'ਚ, ਆਪਾਂ ਕੁਝ ਨਹੀਂ ਕਹਿਣਾ ਚਾਹੁੰਦੇ। ਤੇ ਮੈਂ ਜਿਹੜੀ ਅੱਜ ਗੱਲ ਕਰਨੀ ਚਾਹੁੰਦਾ ਉਹ ਜਸਪ੍ਰੀਤ ਦੀ। ਗੁਰਸਿੱਖ ਸੀ। ਇੱਕ ਪਾਸੇ ਤੇ ਦੋਸਤੋ ਇੱਕ ਬੱਚੇ ਦੀ 8 ਸਾਲ ਦੇ ਦੀ ਜਾਨ ਬਚਾ ਦਿੱਤੀ, ਬੜਾ ਧੰਨਵਾਦ ਹੈ। ਤੇ ਦੂਜੇ ਪਾਸੇ 22 ਸਾਲ ਦਾ ਨੌਜਵਾਨ ਜਸਪ੍ਰੀਤ ਕਿਉਂ ਮਾਰ ਦਿੱਤਾ ਗਿਆ, ਕਿਉਂ ਮਾਰਿਆ ਗਿਆ?
ਦੋਸਤੋ, ਜਿਹੜੀ ਸਾਰੀ ਕਹਾਣੀ ਸੀ ਪੁਲਿਸ ਦੀ, ਉਹ ਇਸ ਤਰ੍ਹਾਂ ਬਣਾਈ ਗਈ ਸੀ ਕਿ ਜਦੋਂ ਉਸ ਬੱਚੇ ਨੂੰ ਅਗਵਾ ਕੀਤਾ, ਕਿਉਂਕਿ ਜਿਹਦਾ ਬੱਚਾ ਸੀ ਉਹ ਆੜ੍ਹਤ ਦਾ ਕੰਮ ਕਰਦੇ ਸੀ, ਬੰਦੇ ਤਕੜੇ ਸੀ, ਪਰ ਜਸਪ੍ਰੀਤ ਦੇ ਉਹਨਾਂ ਦੇ ਨਾਲ ਜਸਪ੍ਰੀਤ ਦਾ ਜਿਹੜਾ ਪਰਿਵਾਰ ਸੀ, ਉਹਨਾਂ ਦੇ ਬੜੇ ਸੋਹਣੇ ਲਿੰਕ ਸੀ। ਉਹ ਵੀ ਉਹਨਾਂ ਦੇ ਆੜ੍ਹਤੀਏ ਲੱਗੇ ਹੋਏ ਸੀ। ਉਹਨਾਂ ਨੇ ਪਰਿਵਾਰ ਦੇ ਵਿੱਚ ਰਿਸ਼ਤਾ ਵੀ ਪਹਿਲਾਂ ਕਰਵਾਇਆ ਹੋਇਆ ਸੀ, ਸਕੀਰੀ ਵੀ ਮਿਲਦੀ ਸੀ। ਉਹਨਾਂ ਨੇ ਨਹੀਂ ਸੋਚਿਆ ਸੀ, ਪਰ ਜਸਪ੍ਰੀਤ ਨੇ ਬਹੁਤ ਮਾੜਾ ਕੰਮ ਕੀਤਾ ਸੀ, ਮੰਨਦੇ ਹਾਂ ਜੇ ਕੀਤਾ ਸੀ। ਪਰ ਹੁਣ ਜਿੱਥੋਂ ਤੱਕ ਗੱਲ ਆ ਰਹੀ ਹੈ, ਇਹ ਇਨਕੁਆਰੀ ਦੀ ਜਾਂਚ ਦੇ ਵਿਸ਼ੇ 'ਚ ਹੈ। ਪਰ ਪੁਲਿਸ ਨੇ ਇਹ ਕਹਾਣੀ ਪੇਸ਼ ਕੀਤੀ ਸੀ ਕਿ ਜਦੋਂ ਉਹ ਬੱਚੇ ਨੂੰ ਅਸੀਂ ਛਡਾਉਣ ਲੱਗੇ, ਜਸਪ੍ਰੀਤ ਕੋਲੇ ਫੋਰਚੂਨਰ ਗੱਡੀ ਸੀ, ਜਸਪ੍ਰੀਤ ਨੇ ਗੱਡੀ ਖੇਤਾਂ ਵਿੱਚ ਭਜਾਈ ਤੇ ਜਦੋਂ ਕਣਕਾਂ ਵਿੱਚ ਦੀ ਉਹ ਭੱਜਣ ਲੱਗਿਆ, ਗੱਡੀ ਉਹਦੀ ਰੁਕ ਗਈ, ਉੱਥੇ ਦਬ ਗਈ, ਬਹਿ ਗਈ ਗੱਡੀ, ਖੁੱਭ ਗਈ। ਕਹਿੰਦੇ ਜਸਪ੍ਰੀਤ ਗੱਡੀ ਚੋਂ ਨਿਕਲ ਕੇ ਜਦੋਂ ਭੱਜਣ ਲੱਗਿਆ, ਕਹਿੰਦੇ ਜਦੋਂ ਅਸੀਂ ਫੜਨ ਲੱਗੇ ਤੇ ਜਸਪ੍ਰੀਤ ਨੇ ਅੱਗੋਂ ਗੋਲੀ ਚਲਾ ਦਿੱਤੀ। ਜਦੋਂ ਕਹਿੰਦੇ ਗੋਲੀ ਚਲਾ ਦਿੱਤੀ, ਅਸੀਂ ਬਚਤ ਕਰਨ ਦੇ ਮਾਰਿਆਂ ਨੇ ਤੇ ਬੱਚੇ ਦੀ ਜਾਨ ਬਚਾਉਣ ਦੇ ਮਾਰਿਆਂ ਨੇ ਕਹਿੰਦੇ ਜਸਪ੍ਰੀਤ ਦੇ ਉੱਤੇ ਗੋਲੀਆਂ ਚਲਾਈਆਂ। ਦੋਸਤੋ, ਤਰੱਕੀ ਮਿਲਣੀ ਸੀ। ਡੀਜੀਪੀ ਸਾਹਿਬ ਨੇ ਐਲਾਨ ਕੀਤਾ ਸੀ ਕਿ ਜਿਹੜੇ ਇੰਸਪੈਕਟਰ ਹੈ ਉਹ ਡੀਐਸਪੀ ਬਣਨਗੇ, ਜਿਹੜੇ ਸਬ ਇੰਸਪੈਕਟਰ ਹੈ ਉਹ ਇੰਸਪੈਕਟਰ ਬਣਨਗੇ, ਜਿਹੜੇ ਕਾਂਸਟੇਬਲ ਹੈ ਹੌਲਦਾਰ ਬਣਨਗੇ ਤੇ ਨਾਲ 10-10 ਲੱਖ ਰੁਪਏ ਦਾ ਇਨਾਮ ਵੀ ਮਿਲੂਗਾ। ਤੇ ਦੋਸਤੋ, ਇੱਕ ਪਾਸੇ ਖੁਸ਼ੀ ਸੀ, ਉਹਨਾਂ ਇੰਸਪੈਕਟਰਾਂ ਨੂੰ ਵੀ ਬੜੀ ਖੁਸ਼ੀ ਹੋਈ ਕਿਉਂਕਿ ਅਚਨਚੇਤ ਤਰੱਕੀ ਮਿਲ ਗਈ, ਇਨਾਮ ਮਿਲ ਗਿਆ। ਨਹੀਂ ਸੋਚਿਆ ਸੀ ਕਿ ਕੀ ਹੋਣ ਵਾਲਾ ਹੈ। ਤੇ ਦੋਸਤੋ, ਉਸੇ ਖੁਸ਼ੀ ਦੇ ਵਿੱਚ ਕਹਿੰਦੇ ਉਹ ਵੀ ਖਾਂਦੇ ਪੀਂਦੇ ਉੱਥੇ ਢਾਬੇ ਤੇ ਪਹੁੰਚੇ, ਜਿੱਥੇ ਉਹਨਾਂ ਦਾ ਕਰਨਲ ਦੇ ਨਾਲ ਦੋਸਤੋ ਜਾ ਕੇ ਲੜਾਈ ਝਗੜਾ ਹੋ ਗਿਆ। ਹੁਣ ਦੋਸਤੋ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਇਨਕਾਊਂਟਰ ਹੋਇਆ ਉਹ ਅਸਲੀ ਸੀ ਜਾਂ ਨਕਲੀ ਸੀ, ਭਾਵ ਅਸਲੀ ਸੀ ਜਾਂ ਫੇਕ ਸੀ, ਇਹ ਤੇ ਦੋਸਤੋ ਜਾਂਚ ਦੱਸੂਗੀ, ਮੈਂ ਨਹੀਂ ਕੁਝ ਵੀ ਕਹਿਣਾ, ਇਹ ਤੇ ਦੱਸੂਗੀ ਅੱਗੇ ਇਨਕੁਆਰੀ। ਪਰ ਜਿਹੜਾ ਪੀੜਤਾਂ ਦਾ ਜਸਪ੍ਰੀਤ ਦਾ ਵਕੀਲ ਹੈ ਸਰਦਾਰ ਨਵਕਿਰਨ ਸਿੰਘ, ਜਿਹੜਾ ਹਿਊਮਨ ਰਾਈਟਸ ਦਾ ਬਹੁਤ ਤਕੜਾ ਵਕੀਲ ਮੰਨਿਆ ਹਾਈ ਕੋਰਟ ਦਾ, ਉਹ ਹੁਣ ਇਸ ਕੇਸ ਦੇ ਵਿੱਚ ਆ ਗਿਆ। ਮੈਂ ਸਾਰੀਆਂ ਗੱਲਾਂ ਸਰਦਾਰ ਨਵਕਿਰਨ ਨੇ ਜਿਹੜੀਆਂ ਕਹੀਆਂ, ਉਹ ਸਾਂਝੀਆਂ ਕਰਨੀਆਂ ਚਾਹੁੰਦਾ। ਨਵਕਿਰਨ ਸਿੰਘ ਵਕੀਲ ਨੇ ਆਖਿਆ ਕਿ ਸੱਤ ਗੋਲੀਆਂ ਲੱਗੀਆਂ ਜਸਪ੍ਰੀਤ ਦੇ। ਮੈਂ ਜਸਪ੍ਰੀਤ ਦਾ ਕੇਸ, ਨਵਕਿਰਨ ਸਿੰਘ ਕਹਿੰਦੇ, ਹੁਣ ਚੁੱਕ ਲਿਆ। ਮੈਂ ਬੜੇ ਅੱਤਵਾਦੀਆਂ ਨੂੰ ਇਨਸਾਫ ਉਹਨਾਂ ਦੇ ਪਰਿਵਾਰਾਂ ਨੂੰ ਦਵਾਇਆ। ਜਿਹੜੇ ਕਹਿੰਦੇ ਫੇਕ ਐਨਕਾਊਂਟਰ ਹੁੰਦੇ ਆ, ਉਹਦੀ ਮੈਂ ਰਿਪੋਰਟ ਡਾਕਟਰੀ ਦੇਖ ਕੇ ਦੱਸ ਦਿੰਦਾ ਕਿ ਫੇਕ ਐਨਕਾਊਂਟਰ ਹੈ।
ਤੇ ਦੋਸਤੋ, ਨਵਕਿਰਨ ਸਿੰਘ ਨੇ ਕਿਹਾ ਕਿ ਜਿਹੜੀਆਂ ਸੱਤ ਗੋਲੀਆਂ ਲੱਗੀਆਂ ਨੇ, ਉਹ ਸੱਤ ਗੋਲੀਆਂ ਦੇ ਵਿੱਚੋਂ ਤਿੰਨ ਗੋਲੀਆਂ ਉਹ ਕਹਿੰਦੇ ਉਹ ਹੈ ਜਿਹੜੀਆਂ ਬਿਲਕੁਲ ਨੇੜਿਓਂ ਵੱਜੀਆਂ, ਭਾਵ 2-4 ਫੁੱਟ ਦੀ ਦੂਰੀ ਤੋਂ ਜਿਹੜੀਆਂ ਗੋਲੀਆਂ ਲੱਗੀਆਂ, ਕਹਿੰਦੇ ਉਹਨਾਂ ਦੀ ਇਹ ਨਿਸ਼ਾਨੀ ਹੈ ਕਿ ਜਦੋਂ ਡਾਕਟਰੀ ਦੇ ਵਿੱਚ ਆਉਂਦੀਆਂ, ਕਹਿੰਦੇ ਉਹ ਕਾਲੇ ਧੱਬੇ ਛੱਡ ਦਿੰਦੀਆਂ ਸਰੀਰ ਤੇ, ਕਿਉਂਕਿ ਜਦੋਂ ਨੇੜਿਓਂ ਗੋਲੀ ਵੱਜਦੀ ਹੈ, ਕਹਿੰਦੇ ਮਾਸ ਜਲਦਾ ਹੈ, ਅੱਗ ਮੱਚਦੀ ਹੈ, ਕਿਉਂਕਿ ਜਦੋਂ ਫਾਇਰ ਨਿਕਲਦਾ ਹੈ ਬੰਦੂਕ ਦੇ ਵਿੱਚੋਂ, ਰਿਵਾਲਵਰ ਚੋਂ, ਉਹ ਅੱਗ ਬਣ ਕੇ ਨਿਕਲਦਾ ਹੈ। ਕਹਿੰਦੇ ਜਦੋਂ ਵੱਜਦਾ ਹੈ ਤੇ ਉਹ ਮਾਸ ਨੂੰ ਗਾਲ ਦਿੰਦਾ, ਮਾਸ ਸੜ ਜਾਂਦਾ ਹੈ ਤੇ ਉਹ ਕਾਲੇ ਧੱਬੇ ਕਹਿੰਦੇ ਆ ਜਾਂਦੇ ਹੈ। ਉਹ ਕਾਲੇ ਧੱਬੇ ਕਹਿੰਦੇ ਜਿਹੜੇ ਡਾਕਟਰਾਂ ਦਾ ਬੋਰਡ ਬਣਿਆ ਸੀ, ਜਦੋਂ ਮੈਡੀਕਲ ਜਾਂਚ ਹੋਈ ਜਸਪ੍ਰੀਤ ਦੀ, ਪੋਸਟਮਾਰਟਮ ਹੋਇਆ ਤੇ ਦੋਸਤੋ ਤਿੰਨ ਡਾਕਟਰਾਂ ਨੇ ਪੋਸਟਮਾਰਟਮ ਕੀਤਾ, ਕਿਉਂਕਿ ਸਰਦਾਰ ਨਵਕਿਰਨ ਸਿੰਘ ਕਹਿੰਦਾ ਅਸੀਂ ਇਹ ਹਾਈ ਕੋਰਟ ਸੁਪਰੀਮ ਕੋਰਟ ਤੋਂ ਪਹਿਲਾਂ ਜਿੱਤ ਚੁੱਕੇ ਹਾਂ ਇਹ ਕੇਸ, ਕਿ ਜਦੋਂ ਵੀ ਕੋਈ ਐਨਕਾਊਂਟਰ ਕਿਸੇ ਦਾ ਹੁੰਦਾ ਹੈ, ਜਿਹੜਾ ਇਹੋ ਜਿਹਾ ਹਾਈਲਾਈਟ ਕੇਸ ਹੈ, ਉਹਦੀ ਜਦੋਂ ਡਾਕਟਰੀ ਕਰੂਗਾ, ਕੱਲਾ ਡਾਕਟਰ ਨਹੀਂ ਕਰੂਗਾ, ਡਾਕਟਰਾਂ ਦਾ ਬੋਰਡ ਕਰੂਗਾ। ਤਾਂ ਕਰਕੇ ਕਹਿੰਦੇ ਤਿੰਨ ਡਾਕਟਰਾਂ ਦੇ ਬੋਰਡ ਨੇ ਡਾਕਟਰੀ ਕੀਤੀ ਤੇ ਤਿੰਨੇ ਡਾਕਟਰਾਂ ਨੇ ਕਹਿੰਦਾ ਠੋਕ ਕੇ ਰਿਪੋਰਟ ਦੇ ਦਿੱਤੀ ਹੈ ਕਿ ਗੋਲੀ ਬਿਲਕੁਲ ਨੇੜਿਓਂ ਮਾਰੀ ਗਈ ਹੈ। ਦੋਸਤੋ, ਜੇਕਰ ਜਸਪ੍ਰੀਤ ਇੰਨਾ ਨੇੜੇ ਸੀ ਤੇ ਪੁਲਿਸ ਫੜ ਸਕਦੀ ਸੀ, ਸਿੱਧੀ ਜਿਹੀ ਗੱਲ ਹੈ, ਕਿਉਂਕਿ ਜੇ ਪੁਲਿਸ ਚਾਹੁੰਦੀ ਉਹਦੀਆਂ ਲੱਤ ਦੇ ਵਿੱਚ ਇੱਕ ਦੋ ਫਾਇਰ ਮਾਰ ਕੇ ਉਹਨੂੰ ਸੁੱਟਿਆ ਜਾ ਸਕਦਾ ਸੀ। ਕਿੰਨੀ ਕੁ ਦੂਰ ਭੱਜਦਾ? ਪੁਲਿਸ ਦੇ ਮੂਹਰੇ ਬੰਦਾ ਕਿੱਥੋਂ ਕੁ ਤੱਕ ਭੱਜ ਸਕਦਾ ਹੈ? ਇੱਕ ਗੋਲੀ ਉਹਦੀ ਲੱਤ ਵਿੱਚ ਮਾਰ ਕੇ ਫ੍ਰੈਕਚਰ ਕਰਕੇ ਉਹਨੂੰ ਫੜਿਆ ਜਾ ਸਕਦਾ ਸੀ। ਇਹ ਤੇ ਦੋਸਤੋ ਜਾਂਚ ਦਾ ਘੇਰਾ ਹੈ। ਮੈਂ ਨਹੀਂ ਕਹਿੰਦਾ ਕਿ ਉਹ ਇਨਕਾਊਂਟਰ ਫੇਕ ਸੀ ਜਾਂ ਅਸਲੀ ਸੀ, ਪਰ ਨਵਕਿਰਨ ਸਿੰਘ ਵਕੀਲ ਨੇ ਕਹਿ ਦਿੱਤਾ ਹੈ ਕਿ ਇਹ ਫੇਕ ਐਨਕਾਊਂਟਰ ਸੀ ਤੇ ਹਾਈ ਕੋਰਟ ਦੇ ਵਿੱਚ ਕਹਿੰਦਾ ਮੈਨੂੰ ਚੈਲੰਜ ਕਰ ਦਿੱਤਾ ਹੈ, ਕੇਸ ਚਲਿਆ ਗਿਆ ਹੈ। ਜਿਹੜੇ ਇੰਸਪੈਕਟਰਾਂ ਨੇ ਕਹਿੰਦਾ ਬਿਆਨ ਵੀ ਉਹਨਾਂ ਨੇ ਤਿੰਨ ਨੇ ਦਿੱਤੇ ਹੈ। ਆਮ ਕਰਕੇ ਜਦੋਂ ਗੋਲੀ ਚੱਲਦੀ ਹੈ ਤੇ ਆਮ ਪੁਲਿਸ ਵਾਲੇ ਸਾਰੀ ਟੀਮ ਹੁੰਦੀ ਹੈ, ਉਹਨਾਂ ਵਿੱਚੋਂ ਕੋਈ ਵੀ ਗੋਲੀ ਚਲਾ ਸਕਦਾ ਜਦੋਂ ਇਹੋ ਜਿਹਾ ਮੌਕਾ ਹੁੰਦਾ ਹੈ। ਪਰ ਕਹਿੰਦੇ ਉੱਥੇ ਉਹਨਾਂ ਨੇ ਤਰੱਕੀ ਲੈਣ ਦੇ ਮਾਰਿਆਂ ਨੇ ਤਿੰਨ ਨੇ ਆਪਣਾ ਬਿਆਨ ਦਰਜ ਕਰ ਦਿੱਤਾ ਕਿ ਗੋਲੀ ਅਸੀਂ ਚਲਾਈ ਹੈ, ਕਿਉਂਕਿ ਦੋਸਤੋ ਤਰੱਕੀ ਦੀ ਗੱਲ ਸੀ, ਹਰੇਕ ਹੀ ਚਾਹੁੰਦਾ ਹੁੰਦਾ ਕਿ ਤਰੱਕੀ ਮੇਰੀ ਹੋਵੇ, ਪਰ ਉਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਮਸਲਾ ਅੱਗੇ ਕੀ ਬਣਨ ਵਾਲਾ ਹੈ। ਤੇ ਜੇਕਰ ਇਹ ਗੱਲ ਦਾ ਪਤਾ ਹੁੰਦਾ ਤੇ ਸ਼ਾਇਦ ਇਹ ਨਾ ਲਿਖਾਉਂਦੇ। ਤੇ ਦੋਸਤੋ ਉੱਥੇ ਕਰਨਲ ਬਾਠ, ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਐਸਾ ਚਰਿੱਤਰ ਆਇਆ, ਕਿਉਂਕਿ ਪ੍ਰਮਾਤਮਾ ਵੀ ਦੋਸਤੋ ਸਭ ਕੁਝ ਦੇਖਦਾ ਹੈ, ਪਰਮਾਤਮਾ ਸਭ ਕੁਝ ਦੇਖਦਾ ਹੈ। ਉੱਥੇ ਕਰਨਲ ਦੇ ਬੇਟੇ ਦੀ ਤੇ ਉਹਨਾਂ ਦੀ ਕੁੱਟਮਾਰ ਹੋਈ ਤੇ ਉੱਥੇ ਉਹ ਕੋਈ ਪੁਲਿਸ ਵਾਲਾ ਇਹ ਕਹਿ ਬੈਠੇ, ਉਹ ਜਦੋਂ ਦਾ ਆਇਡੈਂਟੀ ਕਾਰਡ ਕੱਢਿਆ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ, ਜਿਉਂਦਾ ਰਿਹਾ ਤਾਂ ਆਇਡੈਂਟੀ ਕਾਰਡ ਲੈ ਜੀਂ, ਤੇ ਜੇ ਨਾ ਜਿਉਂਦਾ ਰਿਹਾ ਤੇ ਨਾਲ ਜਾਈਂ। ਦੋਸਤੋ, ਇਹ ਗੱਲਾਂ ਸਾਰੀਆਂ ਮੀਡੀਆ ਵਿੱਚ ਆ ਚੁੱਕੀਆਂ। ਉਹਨਾਂ ਨੇ ਬਿਆਨ ਦਿੱਤੇ ਆ ਕਰਨਲ ਨੇ ਕਿਸ ਤਰ੍ਹਾਂ ਆਖਿਆ ਸੀ। ਤੇ ਇਹ ਸਾਰੀਆਂ ਗੱਲਾਂ ਦੋਸਤੋ, ਜਿਹੜਾ ਗੁਰਤੇਜ ਸਿੰਘ ਢਿੱਲੋਂ ਕਰਨਲ ਦਾ ਸਾਢੂ ਹੈ, ਉਹਨੇ ਜਸਪ੍ਰੀਤ ਦੇ ਪਰਿਵਾਰ ਨੂੰ ਮਦਦ ਦਿੱਤੀ ਹੈ। ਉਹ ਜਾ ਕੇ ਪਰਿਵਾਰ ਦੇ ਨਾਲ ਖੜ ਗਿਆ। ਉਹਨੇ ਕਿਹਾ ਕਿ ਆਓ ਹਾਈ ਕੋਰਟ ਦੇ ਵਿੱਚ ਤੁਹਾਨੂੰ ਮੈਂ ਲੈ ਕੇ ਚੱਲਦਾ। ਸ਼ਾਇਦ ਜਸਪ੍ਰੀਤ ਦਾ ਪਰਿਵਾਰ ਨਾ ਜਾਂਦਾ, ਪਰ ਗੁਰਤੇਜ ਸਿੰਘ ਢਿੱਲੋਂ ਜਰਨਲ ਤੇ ਮਿਸਿਜ ਬਾਠ ਉਹਨਾਂ ਦੇ ਪਰਿਵਾਰ ਨਾਲ ਖੜੀ ਹੈ। ਹੁਣ ਉਹਨਾਂ ਨੇ ਦੋਸਤੋ ਕੇਸ ਦੇ ਵਿੱਚ ਕੀ ਹੋਇਆ? ਨਵ ਕਿਰਨ ਸਿੰਘ ਜਿਹੜੇ ਵਕੀਲ ਨੇ ਹਿਊਮਨ ਰਾਈਟਸ ਵਾਲੇ, ਉਹਨਾਂ ਨੇ ਸੀਬੀਆਈ ਜਾਂਚ ਮੰਗੀ ਹੈ ਹਾਈ ਕੋਰਟ ਤੋਂ। ਕਹਿੰਦੇ ਜੀ ਸੀਬੀਆਈ ਜਾਂਚ ਦਿੱਤੀ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਕਿ ਇਹ ਇਨਕਾਊਂਟਰ ਕਿਸ ਤਰ੍ਹਾਂ ਹੈ, ਫੇਕ ਹੈ ਜਾਂ ਅਸਲੀ ਹੈ। ਜੇਕਰ ਅਸਲੀ ਹੈ ਤੇ ਉਹਨਾਂ ਨੂੰ ਜ਼ਰੂਰ ਤਰੱਕੀਆਂ ਦੇ ਦਿੱਤੀਆਂ ਜਾਣ, ਤੇ ਜੇਕਰ ਫੇਕ ਹੈ, ਨਕਲੀ ਹੈ, ਫਿਰ ਜ਼ਰੂਰ ਸਜ਼ਾ ਦਿੱਤੀ ਜਾਵੇ। ਇੰਨੀ ਕੁ ਦੋਸਤੋ ਗੱਲਬਾਤ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।